ਜਾ ਪੁੱਤ।
ਹਾਂਜੀ।
ਉਰੇ ਆ ਪੁੱਤ, ਕੁੱਤਾ ਆਇਆ ਵਾ, ਉਰੇ ਆ ਪੁੱਤ।
ਹਾਂਜੀ।
ਰੋਟੀ ਲਿਆ ਬੇਹੀ ਚੱਕ ਕੇ, ਰੋਟੀ ਪਾਈ ਆ ਕੁੱਤੇ ਨੂੰ।
ਡੈਡੀ, ਬੇਹੀ ਰੋਟੀ ਕਿਉਂ ਪਾ- ਪਾਉਣੀ ਆ ਕੁੱਤੇ ਨੂੰ?
ਪੁੱਤ, ਫਿਰ ਰੋਟੀ ਤਾਜ਼ੀ ਤਾਜ਼ੀ ਪੱਕੀ ਨਹੀਂ ਹੈਗੀ, ਰੋਟੀ ਬੇਹੀ ਪਾਉਣੀ ਆ, ਸਾਰੇ ਲੋਕ ਪਾਉਂਦੇ ਹੀ ਆ।
ਡੈਡੀ, ਅਗਰ ਬੰਦੇ ਬਿਮਾਰ ਹੋ ਜਾਂਦੇ ਬੇਹੀ ਰੋਟੀ ਖਾਣ ਨਾਲ ਤਾਂ ਕੁੱਤੇ ਨਹੀਂ ਹੋਣਗੇ?
ਇਹ ਤਾਂ ਗੱਲ ਤੇਰੀ ਪੁੱਤ ਬਿਲਕੁਲ ਸਹੀ ਆ, ਬੇਹੀ ਰੋਟੀ ਪਾਉਣੇ ਦਾ ਕੁੱਤੇ ਬਿਮਾਰ ਤਾਂ ਹੋ ਸਕਦੇ ਆ, ਆਪਾਂ ਤਾਂ ਜਿਹੜੀ ਬਚਦੀ ਆ ਕੁੱਤੇ ਨੂੰ ਪਾ ਦੇਣੇ ਆ ਨਾ।
ਹਾਂ।
ਤੇ ਪਰ ਪਾਉਣੀ ਤਾਂ ਰੋਟੀ ਤਾਜ਼ੀ ਚਾਹੀਦੀ ਆ। ਠੀਕ ਆ ਪੁੱਤ, ਤੇਰੀ ਬਹੁਤ ਸਿਆਣੀ ਗੱਲ ਪੁੱਤ, ਫਿਰ ਰੋਟੀ ਤਾਂ ਹਜੇ ਪੱਕੀ ਨਹੀਂ ਹੈ ਨਾ, ਤੂੰ ਕੁਛ ਖਾਣ ਨੂੰ ਕੁੱਤੇ ਦੇ ਹੋਰ ਲੈ ਕੇ ਆ ਜਾ, ਠੀਕ ਆ?
Okay daddy.
ਹਾਂ, ਠੀਕ ਆ ਪੁੱਤ, ਤੇਰੀ ਗੱਲ ਬਹੁਤ ਸਿਆਣੀ ਆ। ਦੇਖ ਕਿੰਨਾ ਖੁਸ਼ ਆ, ਇਹਨੂੰ ਪਤਾ ਕੋਈ ਚੀਜ਼ ਪਾਉਂਦੇ ਆ।
ਆ ਲਓ ਡੈਡੀ।
ਬਿਸਕੁਟ ਪਾ ਦਈਏ ਪੁੱਤ? ਲੈ ਬਿਸਕੁਟ ਪਾ ਦੇਣੇ ਪੁੱਤ। ਰੋਟੀ ਪੱਕੀ ਤਾਂ ਰੋਟੀ ਤਾਜ਼ੀ ਪਾਉਣੀ ਚੰਗਾ ਇਹਨੂੰ, ਬਹੀ ਰੋਟੀ ਨਹੀਂ ਪਾਉਣੀ ਗੀ।
Okay daddy.
ਐਵੇਂ ਰੋਟੀ ਬਹੀਆਂ ਪਾਈ ਜਾਂਦੇ ਲੋਕ।
ਠੀਕ।
ਠੀਕ ਆ ਪੁੱਤ, ਪਾ ਦੇਣੇ ਆ। ਲੈ ਪਰੇ ਹਟ, ਲੈ ਪੁੱਤ ਬਿਸਕੁਟ ਖਾ ਲੈ। ਲਓ। ਬਾਈ ਜੀ, ਵੀਡੀਓ ਬਣਾਉਣ ਦਾ ਮਕਸਦ ਇਹ ਸੀ, ਦੇਖੋ ਰੋਟੀ ਕੋਈ ਵੀ ਬਚ ਗਈ, ਅਗਲਾ ਕਹਿੰਦਾ ਬਈ ਰੋਟੀ ਕੁੱਤੇ ਨੂੰ ਪਾ ਦਿਓ, ਇਹਨੂੰ ਚਾਰ ਦਿਓ। ਇਹ ਕੀ ਮਤਲਬ ਕੀ ਆ? ਜੇ ਰੋ- ਰੋਟੀ ਪਾਉਣੀ, ਤਾਜ਼ੀ ਰੋਟੀ ਪਾਓ, ਤਾਜ਼ੀ ਰੋਟੀ ਠੰਡੀ ਕਰਕੇ ਪਾਓ, ਫੇਰ ਹੀ ਫਾਇਦਾ ਵਾ ਜਾਨਵਰ ਨੂੰ। ਰੋਟੀ ਬਚ ਗਈ, ਖਰਾਬ ਹੋ ਗਈ, ਥੱਲੇ ਵੀ ਕੁੱਤੇ ਨੂੰ ਪਾ ਦਿਓ। ਜੇ ਸੇਵਾ ਕਰਨੀ ਹੈ ਤਾਂ ਚੰਗੀ ਭਾਈ ਚੰਗੀ ਤਰ੍ਹਾਂ ਕਰੋ, ਰੋਟੀ ਤਾਜ਼ੀ ਅਲੱਗ ਬਣਾ ਕੇ ਕੁੱਤੇ ਨੂੰ ਪਾਓ। ਦਰਵੇਸ਼ ਆ ਵਿਚਾਰਾ, ਇਹ ਵਫਾਦਾਰ ਪੂਰਾ ਜਾਨਵਰ ਆ। ਧੰਨਵਾਦ।